ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ੍ਰੀ ਅਕਾਲ। ਤੇ ਵੀਡੀਓ ਕੱਲ੍ਹ ਤਾਂ ਨਹੀਂ ਪਈ ਕਿਉਂਕਿ ਆ ਫਲਾਈ ਵੀਲ ਨੇ ਸਾਨੂੰ ਬਹੁਤ ਡਿਸਟਰਬ ਕੀਤਾ। ਤੇ ਜਿਹੜਾ ਇਹਦਾ ਜੁਗਾੜ ਲਾਇਆ, ਬਰਨਾਲੇ ਤੱਕ, ਪਟਿਆਲੇ ਤੱਕ ਵੀ ਬੰਦਿਆਂ ਨੂੰ ਪੁੱਛਿਆ, ਪਰ ਦੱਸਿਆ ਨਹੀਂ ਗਾ। ਤੇ ਸਾਨੂੰ ਥੋੜ੍ਹਾ ਜਿਹਾ ਅਫਸੋਸ ਆ ਵੀ ਬੰਦਿਆਂ ਨੂੰ ਦੱਸਣਾ ਚਾਹੀਦਾ ਯਾਰ, ਜਿੰਨੀ ਕੁ ਜਾਣਕਾਰੀ ਹੋਵੇ, ਹੈ ਨਾ। ਆਪਾਂ ਕਦੇ ਕਿਸੇ ਤੋਂ ਲੁਕੋ ਨਹੀਂ ਰੱਖਿਆ, ਪਰ ਉਹ ਬੰਦੇ ਨੇ ਕਹਿੰਦੇ ਵੀ ਜੁਗਾੜ ਤਾਂ ਲੱਗਦੇ ਆ, ਹੁੰਦਾ ਤਾਂ ਸਾਰਾ ਕੁਛ ਹੀ ਆ, ਪਰ ਦੱਸਣਾ ਨਹੀਂ ਯਾਰ। ਵੀ ਜੇ ਕਿਸੇ ਚੀਜ਼ ਦਾ ਬਈ ਪਤਾ ਹੁੰਦਾ, ਦੱਸ ਦਿਆ ਕਰੋ ਨਾ। ਚਲੋ ਫੇਰ ਵੀ ਕੋਈ ਗੱਲ ਨਹੀਂ, ਪਰਮਾਤਮਾ ਨਾਲ ਆ, ਐਡੀ ਨਹੀਂ ਕੋਈ ਟੈਨਸ਼ਨ। ਫਲਾਈ ਵੀਲ ਵੀ ਚੜ੍ਹਾ ਤਾ, ਕਲੱਚ ਪਲੇਟ ਚੜ੍ਹਾਤੀ ਆ ਫਿੰਗਰਾਂ ਸੈੱਟ ਕਰਕੇ। ਤੇ ਅੱਜ ਜੋੜਦੇ ਹਾਂ ਹਿੱਸਾ। ਉੱਦਣ ਦਾ ਹਜੇ ਐਂ ਸ਼ਾਫਟ ਪੂਰੀ ਨਹੀਂ ਹੋਈ, ਸ਼ਾਫਟ ਦਾ ਵੀ ਜੁਗਾੜ ਲਾਇਆ। ਤੇ ਜਿਹੜਾ ਸ਼ਾਫਟ ਦਾ ਜੁਗਾੜ ਲਾਇਆ, ਉਹ ਵੀ ਸਾਨੂੰ ਪਤਾ ਹੀ ਆ ਕੀ ਲੱਗਦਾ। ਤੇ ਜੇ ਕਿਸੇ ਵੀਰ ਨੇ ਕੋ ਪੁੱਛਣਾ ਹੋਵੇ, ਪਰ ਦੱਸਣ ਵਾਲਿਆਂ ਦਾ ਵੀ ਇਹ ਕੰਮ ਵੀ ਯਾਰ ਦੱਸੋ ਜੇ ਇੰਨਾ ਕੁ ਪਤਾ ਹੈ ਨਾ। ਬਰਨਾਲੇ ਬੰਦੇ ਨੂੰ ਫੋਨ ਲਾਇਆ ਸੀਗਾ ਵੀ ਇੱਦਾਂ ਕਰਕੇ ਸ਼ਾਫਟ ਨਹੀਂ ਪੂਰੀ ਆ ਰਹੀ, ਕੀ ਕਰੀਏ, ਕਿਉਂਕਿ ਵੱਡੀ ਮਿਲਦੀ ਨਹੀਂ, ਜੇ ਮਿਲਦੀ ਆ ਤਾਂ ਦੰਦੇ ਫਿਰ ਗਰਾਰੀਆਂ ਸਾਰੀਆਂ ਬਦਲਣੀਆਂ ਪੈਣੀਆਂ, ਚੱਕਰ ਵਧਣੇ ਸੀਗੇ। ਇਸ ਕਰਕੇ ਸੈਟਿੰਗ ਅਸੀਂ ਤਾਂ ਚਲੋ ਕਰ ਲਈ ਆ ਉਹਨਾਂ ਦੰਦਿਆਂ 'ਚ ਹੀ। ਤੇ ਬਾਕੀ ਵੀਡੀਓ ਨਾਲ ਬਣੇ ਰਹੋ। ਸੁੱਖ ਚਾਹੀਦੀ, ਅੱਜ ਸਟਾਰਟ ਕਰਨਾ ਹੀ ਕਰਨਾ।
ਘੁੱਚ ਘੁੱਚ ਕਰਾ ਦੇਣੀ ਆ।
ਹਾਂ, ਤੇ ਬਣੇ ਰਹੋ ਵੀਡੀਓ ਨਾਲ, ਟਰਾਈ ਵੀ ਲੈਵਾਂਗੇ ਅੱਜ। ਲਓ ਵੀ ਮਿੱਤਰੋ, ਫਾਈਨਲੀ ਹਿੱਸਾ ਤਾਂ ਜੋੜਤਾ, ਗੇਅਰ ਦਾ ਵੀ ਸੈੱਟ ਆ ਗਿਆ। ਕਰੀਂ ਮਗਰ ਨੂੰ। ਠੀਕ ਆ, ਹੁਣ ਇਹਦੇ ਆਪਾਂ ਗੇਅਰ ਲਾ ਦਈਏ ਤੇ ਉਹ ਓਟਾ ਲਾ ਲਾ, ਉੱਥੇ ਰੁੜ ਜਾਣਾ। ਰੁੜ ਗਿਆ, ਰੁੜ ਗਿਆ, ਹੁਣ ਤਾਂ ਭੱਜਦਾ ਬਾਹਰ ਨੂੰ।
ਆਉਂਦਾ ਬਾਹਰ ਨੂੰ।
ਓਟਾ ਲਾ, ਓਟਾ।
ਲੱਗ ਗਿਆ ਹੁਣ ਤਾਂ।
ਲੱਗ ਗਿਆ। ਹੁਣ ਬਾਹਰ ਨੂੰ ਭੱਜਦਾ ਛੇਤੀ ਹੈ ਨਾ ਵੀ।
ਭਾਬੀ ਭੱਜ ਗਿਆ, ਤੂੰ ਓਟਾ ਲਾ ਦੇ।
ਆਪਾਂ ਹੁਣ ਲਾ ਦਈਏ ਤੇ ਸਟੀਅਰਿੰਗ ਤੇ ਗੇਅਰ, ਫਿਰ ਇਹਦੀ ਲੈਂਦੇ ਹਾਂ ਟਰਾਈ। ਬਾਕੀ ਦੀਆਂ ਸਾਫ ਸੂਫ ਬਾਅਦ ਚੋਂ ਹੀ ਕਰਾਂਗੇ, ਟਾਪੇ ਟੂਪੇ ਚੱਕ ਕੇ।
ਬਾਅਦ ਚ ਮਗਰਾ।
ਲਓ ਵੀ ਮਿੱਤਰੋ, ਫਾਈਨਲੀ ਸਟਾਰਟ ਤਾਂ ਕਰ ਲਿਆ। ਹੁਣ ਬਾਕੀ ਜੁਗਾੜਮੈਂਟ ਦੇਖਦੇ ਹਾਂ ਕੀ ਬਣਦਾ। ਤੋੜ ਤਾਰ ਕੇ। ਉਹ ਮਾਰ, ਪੈਪ ਥੱਲੇ ਕਰਦੀਂ, ਟੈਂਕੀ 'ਚ ਹੀ ਰੱਖੀ ਆ। ਉਹ ਸਲਾਂਸਰ ਦਾ ਨਟ ਖੁੱਲ੍ਹ ਗਿਆ। ਬਸ ਬਣੇ ਰਹੋ ਵੀਡੀਓ ਨਾਲ। ਥੋੜ੍ਹੀ ਜਿਹੀ ਨਾ ਗੇਅਰ ਜਾਂ ਤਾਂ ਡਬਲ ਲੱਗਾ ਕੋਈ, ਉਹ ਦੇਖਦੇ ਆ ਜੇ। ਇੱਕ ਸਲਾਂਸਰ ਦਾ ਨਟ ਖੁੱਲ੍ਹ ਗਿਆ ਅੱਜ।
ਸਟਾਰਟਿੰਗ ਦੇਖ ਲਈ ਇਹਦੀ ਤੇ ਥੋੜ੍ਹਾ ਜਿਹਾ ਸਾਨੂੰ ਲੱਗਦਾ ਜਿਵੇਂ ਗੇਅਰ ਅੜਿਆ ਹੁੰਦਾ। ਟਾਈਮ ਦੀ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਬਲਾਕ ਸੰਮਤੀ ਦੀਆਂ ਵੋਟਾਂ ਤੇ ਉੱਧਰ MLA ਸਾਹਿਬ ਨੂੰ ਮਿਲਣਾ ਸੀਗਾ, ਤਾਂ ਕਰਕੇ ਉੱਠ ਗਏ। ਤੇ ਹੁਣ ਇਹਨੂੰ ਕੱਲ੍ਹ ਨੂੰ ਐਨ ਜਮਾਂ ਓਕੇ ਕਰ ਦਾਂਗੇ। ਤੇ ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ ਤੇ ਹੁਣ ਦਿਖਾਵਾਂਗੇ ਨਜ਼ਾਰੇ ਗਾਂਹ ਵਾਲੇ। ਠੀਕ ਹੈ ਜੀ।